ਭੀੜੀ ਤੇ ਤੰਗ ਜਿਹੀ ਗਲੀ ਦੇ ਵਿੱਚ ਅਚਾਨਕ ਪੁਲਿਸ ਜੀਸੀਬੀ ਲੈ ਕੇ ਆ ਗਈ ਤੇ ਉਥੋਂ ਦੇ ਲੋਕ ਵੀ ਇੱਕਦਮ ਘਬਰਾ ਗਏ ਤੇ ਹੱਕੇ ਬੱਕੇ ਰਹਿ ਗਏ ਕਿ ਆਖਿਰ ਪੁਲਿਸ ਇੱਥੇ ਕੀ ਕਰਨ ਆਈ ਹੈ। ਤੇ ਅੱਗੇ ਜਾ ਕੇ ਪੁਲਿਸ ਨੇ ਇੱਕ ਮਕਾਨ ਦੇ ਅੱਗੇ ਲਿਆ ਕੇ ਜੀਸੀਬੀ ਨੂੰ ਖੜਾ ਕਰ ਦਿੱਤਾ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਤੇ ਇਸ ਜੀਸੀਬੀ ਵੱਲੋਂ ਮਕਾਨ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਗਿਆ। ਤੇ ਜਿਉਂ ਹੀ ਇਸ ਦਾ ਪਤਾ ਮਕਾਨ ਦੇ ਮਾਲਕਾਂ ਨੂੰ ਲੱਗਾ ਤਾਂ ਉਹਨਾਂ ਤੁਰੰਤ ਆਪਣਾ ਸਾਰਾ ਸਮਾਨ ਲੋਕਾਂ ਦੀ ਮਦਦ ਦੇ ਨਾਲ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਤੇ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਮਕਾਨ ਤੋਂ ਬਾਹਰ ਕੱਢ ਦਿੱਤੀਆਂ। ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਪਰ ਨਿਰੰਕਾਰੀ ਕਲੋਨੀ ਦਾ ਹੈ, ਜਿੱਥੇ ਕਿ ਪੁਲਿਸ ਕਮਿਸ਼ਨਰ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਘਰ ਨਸ਼ਾ ਤਸਕਰ ਦਾ ਹੈ, ਜਿਸ ਦੇ ਖਿਲਾਫ ਤਕਰੀਬਨ 6 ਮਾਮਲੇ ਦਰਜ ਨੇ, ਜਿਸ ਦੇ ਚਲਦੇ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਇਹਦੇ 'ਚ ਪਹਿਲਾਂ ਵੀ ਜਿਹੜੀਆਂ ਇਹ 8 ਹੋ ਚੁੱਕੀਆਂ ਡੈਮੋਲੀਸ਼ਨਸ ਅੰਮ੍ਰਿਤਸਰ ਕਮਿਸ਼ਨਰੇਟ 'ਚ, ਇਹ ਨੌਵੀਂ ਹੈਗੀ ਹੈ। ਇਹ 'ਚ ਵੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਡੈਮੋਲੀਸ਼ਨ ਦੇ। ਸਾਡੇ ਤੋਂ ਫੋਰਸ ਮੰਗੀ ਗਈ ਹੈ, ਅਸੀਂ ਫੋਰਸ ਪ੍ਰੋਵਾਈਡ ਕੀਤੀ ਹੈ। ਇਹ ਰਕੇਸ਼ ਕੇਸ਼ੀ ਹੈਗਾ, ਇੱਕ ਬੜਾ ਨੋਟੋਰੀਅਸ ਸਮਗਲਰ ਜਿਹੜਾ ਹੈਗਾ, ਡਰੱਗ ਸਪਲਾਇਰ ਕਹਿ ਸਕਦੇ ਹਾਂ। ਇਹਦੇ ਖਿਲਾਫ 5 ਮੁਕੱਦਮੇ ਦਰਜ ਨੇ ਔਰ ਜਿਹੜੇ ਇਹਦੇ 'ਚ ਐਨਡੀਪੀਐਸ ਤੇ ਆਰਗੇਨਾਈਜ਼ ਕ੍ਰਾਈਮ ਦੇ, ਇੱਕ ਐਕਸਾਈਜ਼ ਐਕਟ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਇਹਦੇ ਖਿਲਾਫ ਲਿਆ ਗਿਆ। ਇਹਦੇ 'ਚ ਮੈਂ ਦੱਸਣਾ ਚਾਹੂੰਗਾ ਕਿ 3 ਮੁਕੱਦਮੇ ਜਿਹੜੇ ਆ ਉਹ ਮਜੀਠਾ ਰੋਡ ਥਾਣੇ ਦੇ ਆ, ਉਹ 'ਚ ਵੀ ਡਰੱਗ ਤੇ ਕੁਝ ਡਰੱਗ ਮਨੀ ਬਰਾਮਦ ਹੋਈ ਹੈ ਔਰ ਜਲੰਧਰ ਕਮਿਸ਼ਨਰੇਟ ਦੇ ਵਿੱਚ ਵੀ ਡਿਵੀਜ਼ਨ ਨੰਬਰ 1 ਦੇ ਵਿੱਚ ਵੀ ਪਰਚਾ ਦਰਜ ਹੈ ਔਰ ਇਸ ਤੋਂ ਇਲਾਵਾ ਸ਼ਰਾਬ ਦਾ ਵੀ ਹੈ ਔਰ ਆਰਗੇਨਾਈਜ਼ ਕ੍ਰਾਈਮ ਜਿਹੜਾ ਹੈ ਕਿ ਬਾਰ-ਬਾਰ ਜਿਹੜਾ ਮੁਲਜ਼ਮ ਕ੍ਰਾਈਮ ਦੇ ਵਿੱਚ ਉਹਦੀ ਸ਼ਮੂਲੀਅਤ ਆਉਂਦੀ ਹੈ, ਉਹਦੇ ਖਿਲਾਫ ਵੀ ਨਵੀਂ ਬੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਹੁਣ ਇਸ ਟਾਈਮ ਇਹ ਬੇਲ ਤੇ ਹੈ ਔਰ ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਨੂੰਨ ਦੇ ਹੱਥ ਲੰਬੇ ਨੇ ਔਰ ਜਿਹੜਾ ਇਹ ਨਸ਼ੇ ਦਾ ਵਪਾਰ ਕਰਦੇ ਆ ਜਾਂ ਇਹੋ ਜਿਹੇ ਕੰਮਾਂ 'ਚ ਜਿਨ੍ਹਾਂ ਦੀ ਸ਼ਮੂਲੀਅਤ ਹੈ, ਉਹਨਾਂ ਨੂੰ ਇਹ ਸਖਤ ਵਾਰਨਿੰਗ ਹੈ ਕਿ ਅਲਟੀਮੇਟਲੀ ਇਹਦਾ ਹਸ਼ਰ ਇਹੀ ਹੁੰਦਾ ਹੈ। ਔਰ ਮਿਹਨਤ ਕਰਨ ਬੱਚੇ ਸਾਡੇ ਯੰਗਸਟਰਸ ਔਰ ਡਰੱਗਸ ਤੋਂ ਦੂਰ ਰਹਿਣ, ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤ ਹੈ। ਸੋ ਮੈਂ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ।
ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰ ਜ਼ਮਾਨਤ ਉੱਤੇ ਬਾਹਰ ਆਇਆ ਹੋਇਆ ਹੈ ਤੇ ਉਸ ਖਿਲਾਫ ਤਕਰੀਬਨ 6 ਮਾਮਲੇ ਦਰਜ ਦੱਸੇ ਜਾ ਰਹੇ ਨੇ ਤੇ ਪੁਲਿਸ ਕਮਿਸ਼ਨਰ ਨੇ ਦੱਸਿਆ ਹੈ ਕਿ ਪੁਲਿਸ ਵੱਲੋਂ ਤਕਰੀਬਨ 8 ਨਸ਼ਾ ਤਸਕਰਾਂ ਦੇ ਖਿਲਾਫ ਬੁਲਡੋਜ਼ਰ ਕਾਰਵਾਈ ਕੀਤੀ ਜਾ ਚੁੱਕੀ ਹੈ ਤੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਢਾਹੀਆਂ ਜਾ ਚੁੱਕੀਆਂ ਨੇ। Bureau report, Jagbani TV.